ਕਿਹੜੀ ਧਰਤੀ ਦੇ ਉੱਤੇ ਬੰਦੇ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ ਤੇ ਕਿਹੜੇ ਮਾਂ ਪਿਓ ਆ ਕਿਹੜਾ ਉਹ ਪਰਿਵਾਰ ਆ ਜਿਹੜਾ ਆਪਣੀ ਧੀ ਨੂੰ ਕੱਚ ਦੇ ਗਲਾਸ ਵਾਂਗੂ ਚੱਕਣ ਦੀ ਇਜਾਜ਼ਤ ਦੇ ਦਿੰਦਾ ਤੇ ਤੁਹਾਡੀਆਂ ਟੰਗਾਂ ਨਹੀਂ ਵੱਢਦਾ ਮਤਲਬ ਜੇ ਇਹ ਕਲਚਰ ਸਾਡਾ ਨਹੀਂਗਾ ਤੁਸੀਂ ਕਿਹੜੇ ਕਲਚਰ ਦੀ ਗੱਲ ਕਰ ਰਹੇ ਹੋ ਹੁਣ ਗਦਾਸਮਾਨ ਦਾ ਗੀਤ ਨੱਚ ਨੀ ਨੱਚ ਨੀ ਨੱਚ ਨੀ ਮੁੰਡੇ ਗੱਭਰੂ ਸ਼ਕੀਨਾ ਕੋਲੋਂ ਬਚ ਨੀ ਪੀਤੀ ਹੋਵੇ ਜੇ ਸ਼ਰਾਬ ਸ਼ਰਾਬ ਹੈ ਤੇ ਇਹ ਮਸਤ ਖਰਾਬ ਹੈ ਪੀਤੀ ਹੋਵੇ ਜੇ ਸ਼ਰਾਬ ਕਮ ਹੋਰ ਵੀ ਖਰਾਬ ਲੈਂਦੇ ਕੱਚ ਦੇ ਗਲਾਸ ਵਾਂਗੂ ਚੱਕ ਨਹੀਂ ਹੁਣ ਮੈਨੂੰ ਤੁਸੀਂ ਦੱਸੋ ਵੀ ਇਹ ਕਿਹੜੀ ਧਰਤੀ ਦਾ ਕਲਚਰ ਤੇ ਮੁੰਡੇ ਗੱਭਰੂ ਸ਼ਕੀਨਾ ਕੋਲੋਂ ਬਚ ਨਹੀਂ ਪੀਤੀ ਹੋਵੇ ਜੇ ਸ਼ਰਾਬ ਕਮ ਹੋਰ ਵੀ ਖਰਾਬ ਲੈਂਦੇ ਕੱਚ ਦੇ ਗਲਾਸ ਵਾਂਗੂ ਚੱਕ ਨਹੀਂ ਤੁਸੀਂ ਮੈਨੂੰ ਇਹਨੂੰ ਦੱਸੋ ਵੀ ਕਿਹੜੀ ਧਰਤੀ ਦੇ ਉੱਤੇ ਬੰਦੇ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ ਤੇ ਕਿਹੜੇ ਮਾਂ ਪਿਓ ਆ ਕਿਹੜਾ ਉਹ ਪਰਿਵਾਰ ਆ ਜਿਹੜਾ ਆਪਣੀ ਧੀ ਨੂੰ ਕੱਚ ਦੇ ਗਲਾਸ ਵਾਂਗੂ ਚੱਕਣ ਦੀ ਇਜਾਜ਼ਤ ਦੇ ਦਿੰਦਾ ਤੇ ਤੁਹਾਡੀਆਂ ਟੰਗਾਂ ਨਹੀਂ ਵੱਢਦਾ। ਮਤਲਬ ਜੇ ਇਹ ਕਲਚਰ ਸਾਡਾ ਨਹੀਂਗਾ ਤੁਸੀਂ ਕਿਹੜੇ ਕਲਚਰ ਦੀ ਗੱਲ ਕਰ ਰਹੇ ਹੋ? ਤੁਸੀਂ ਕਿਹੜੀ ਪਿਰਤ ਪਾ ਰਹੇ ਹੋ? ਤੁਸੀਂ ਲੋਕਾਂ ਦੇ ਮੁੰਡਿਆਂ ਨੂੰ ਵਰਗੜਾ ਰਹੇ ਹੋ। ਤੁਸੀਂ ਉਹਨਾਂ ਨੂੰ ਫੂਕ ਦੇ ਰਹੇ ਹੋ। ਪਛਰਾਪੀ ਕੇ ਨੱਚੋ, ਚੰਮਲ ਜਾਓ ਤੇ ਤੁਸੀਂ ਕੋਈ ਗਲਤੀ ਕਰੋ। ਜਦੋਂ ਤੁਸੀਂ ਕੋਈ ਗਲਤੀ ਕਰੋਗੇ ਤਾਂ ਪਟਾਕੇ ਪੈਣਗੇ ਤੇ ਸਿਚਾਪਾ ਪਊਗਾ। ਲੜਾਈਆਂ ਹੋਣਗੀਆਂ, ਝਗੜੇ ਹੋਣਗੇ, ਦੁਸ਼ਮਣੀਆਂ ਪੈਣਗੀਆਂ। ਇੱਕ ਉਹ ਬੰਦਾ ਜਿਹਨੂੰ ਤੁਸੀਂ ਬਾਬਾ ਬੋੜ ਕਹਿੰਦੇ ਆ ਉਹ ਇਹ ਗੱਲ ਕਹਿ ਰਿਹਾ ਕਿ ਨੌਜਵਾਨ ਜੇ ਸ਼ਰਾਬ ਪੀ ਲਣ ਨਾ ਪਤਾ ਨਹੀਂ ਕਿਹੜੀ ਤਰਹੀ ਦੀ ਦੱਸਿਆ ਨਹੀਂਗਾ ਮਾਨ ਮਾਨ ਸਾਹਿਬ ਨੇ ਪਰ ਉਹ ਨਚਾਉਂਦੇ ਪੰਜਾਬੀਆਂ ਨੂੰ ਇਸ ਗੀਤ ਦੇ ਉੱਤੇ ਸੁਣਾਉਂਦੇ ਪੰਜਾਬੀਆਂ ਨੂੰ ਆ ਔਰ ਪੰਜਾਬੀ ਮਾਂ ਬੋਲੀ ਦੀ ਜਿਹੜੀ ਕਹਿੰਦੇ ਨਾ ਮੈਂ ਸੇਵਾ ਕਰਦਾ ਆ ਪੰਜਾਬੀ ਮਾਂ ਬੋਲੀ 'ਚ ਮਿਛਲੀ ਘੋੜਦਾ ਆ ਉਸੇ ਮਾਂ ਬੋਲੀ ਦੇ ਵਿੱਚ ਉਹਨਾਂ ਨੇ ਗੀਤ ਗਾਇਆ ਕਿ ਪੀਤੀ ਹੋਵੇ ਜੇ ਸ਼ਰਾਬ ਕਮ ਹੋਰ ਵੀ ਖਰਾਬ ਤੇ ਲੈ ਗੇ ਕੱਚ ਦੇ ਗਲਾਸ ਵਾਂਗੂ ਚੱਕ ਨਹੀਂ ਨੱਚ ਨਹੀਂ ਨੱਚ ਨਹੀਂ ਨੱਚ ਨਹੀਂ ਮੁੰਡੇ ਗੱਭਰੂ ਸ਼ਕੀਨਾ ਕੋਲੋਂ ਬਚ ਨਹੀਂ ਉਹ ਕਿਸੇ ਦੀ ਧੀ ਪੈਨਨਸੀਅਤ ਦੇ ਰਿਹਾ ਕਿ ਵਿਆਹ ਬਚ ਕੇ ਰਹਿ ਇਹ ਬੜੀ ਗੰਦੀ ਨਸਲ ਇਹ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ ਪੰਜਾਬ ਦਾ ਤਾਂ ਕਲਚਰ ਹੈ ਨਹੀਂਗਾ ਤੇ ਮਾਨ ਸਾਹਿਬ ਕਿਹੜੇ ਕਲਚਰ ਦੀ ਗੱਲ ਕਰ ਰਹੇ ਆ ਕਿਉਂ ਕਿਉਂ ਲੋਕਾਂ ਦੇ ਧੀਆ ਪੁੱਤਾਂ ਦੇ ਜੁੱਤੀਆਂ ਪਾਉਣ ਦਾ ਪ੍ਰਬੰਧ ਕਰ ਰਹੇ ਆ ਠੀਕ ਹੈ ਜੀ ਇੱਕ ਉਹਨਾਂ ਦਾ ਹੋਰ ਗੀਤ ਆ ਜੱਟ ਰਿਸਕੀ ਹੋਏ ਰਿਸਕੀ ਜੱਟ ਰਿਸਕੀ ਆਫਟਰ ਵਿਸਕੀ ਜਦ ਪੀ ਲੈਂਦਾ ਹੈ ਵਿਸਕੀ ਖੋਪੜੀ ਖਿਸਕੀ ਕੇ ਖਿਸਕੀ ਜੱਟ ਰਿਸਕੀ ਹੋਇਆ ਰਿਸਕੀ ਹੁਣ ਪੀ ਕੇ ਤਾਂ ਖੋਪੜੀ ਕਿਸੇ ਦੀ ਵੀ ਖਿਸਕ ਸਕਦੀ ਆ ਜੱਟਾਂ ਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ ਜੱਟਾਂ ਦੇ ਛੇਤਰ ਪਾਉਣ ਦਾ ਪ੍ਰਬੰਧ ਕਿਉਂ ਕੀਤਾ ਜਾ ਰਿਹਾ ਹੁਣ ਜਿਹੜੀ ਹੈ ਹੀ ਮਦਰਾ ਜਿਹੜੀ ਸ਼ਰਾਬ ਆ ਉਹ ਤਾਂ ਡੰਗਰਾਂ ਦਾ ਪਸ਼ੂਆਂ ਦਾ ਜਾਨਵਰਾਂ ਦਾ ਵੀ ਦਿਮਾਗ ਖਰਾਬ ਕਰ ਦਿੰਦੀ ਅੱਜ ਕੱਲ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੋਣੇ ਆ ਕਿ ਕਿਵੇਂ ਜਾਨਵਰ ਕੁੱਕੜ ਬਕਰੇ ਬਿੱਲੀਆਂ ਕੁੱਤੇ ਸ਼ਰਾਬ ਪੀ ਕੇ ਕਿਵੇਂ ਉਹ ਵਿਚਾਰੇ ਮੁਦੇ ਹੋ ਜਾਂਦੇ ਆ ਅਜ ਤੱਕ ਕਿ ਹਾਥੀ ਵੀ ਮੁਦੇ ਹੋ ਜਾਂਦੇ ਆ ਘੋੜੇ ਵੀ ਮੁਦੇ ਹੋ ਜਾਂਦੇ ਆ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਨੇ ਪੀ ਲਈ ਤੇ ਖੋਪੜੀ ਤੋਂ ਉਹਦੀ ਖਿਸਕਣੀ ਆ ਤਾਂ ਫਿਰ ਤੁਸੀਂ ਅੱਗੇ ਲਾਤਾ ਜੱਟ ਰਿਸਕੀ ਹੋਏ ਰਿਸਕੀ ਜੱਟ ਨਹੀਂ ਰਿਸਕੀ ਸ਼ਰਾਬੀ ਕੇ ਸਾਰੇ ਰਿਸਕੀ ਆ ਤੁਸੀਂ ਜੱਟਾਂ ਨੂੰ ਟਾਰਗੇਟ ਕਰਦੇ ਹੋ ਜਾਣ ਤਾਂ ਕਿ ਚੰਬਲ ਜਾਣ ਤੇ ਪ੍ਰੋਗਰਾਮਾਂ ਦੇ ਭੰਗੜੇ ਕੌਣ ਤੇ ਮੈਨੂੰ ਪ੍ਰੋਗਰਾਮ ਦੇਣ ਸੋ ਜਿਹੜਾ ਬੰਦਾ ਆਪਣੇ ਪ੍ਰੋਗਰਾਮ ਲਵਾਉਣ ਲਈ ਇੱਕ ਕੌਮ ਨੂੰ ਟਾਰਗੇਟ ਕਰ ਰਿਹਾ ਇੰਡਾਇਰੈਕਟਲੀ ਉਹਨੂੰ ਬਦਨਾਮ ਕਰ ਰਿਹਾ ਡਾਇਰੈਕਟਲੀ ਉਹਨੂੰ ਚਮੜਾ ਰਿਹਾ ਹੈ ਤਾਂ ਤੁਸੀਂ ਕਿਹੜੀ ਗਾਈਡੈਂਸ ਦੇ ਰਹੇ ਹੋ ਸਮਾਜ ਨੂੰ ਇੱਥੇ ਕਿਹੜੀ ਗਾਈਡੈਂਸ ਹੈ ਮੈਨੂੰ ਦੱਸੋਗੇ ਕਿਸੇ ਦੇ ਧੀ ਪੁੱਤ ਨੂੰ ਇਹ ਕਹਿਣਾ ਕਿ ਤੂੰ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਚੱਕ ਲੈਣਾ ਇਹ ਤਾਂ ਇਹ ਤਾਂ ਗਾਲ ਹੈ ਕੱਚ ਦੇ ਗਲਾਸ ਵਾਂਗੂ ਬੱਬੂ ਮਾਨ ਦਾ ਵੀ ਗੀਤ ਆਇਆ ਸੀਗਾ ਚੌਥਾ ਬੈਗ ਲਾ ਕੇ ਤੇਰੀ ਬਾਹ ਫੜਨੀ ਕਿਹੜੀ ਧਰਤੀ ਦਾ ਕਲਚਰ ਆ ਯਾਰ ਇਹ ਚੌਥਾ ਬੈਗ ਲਾ ਕੇ ਤੁਸੀਂ ਕਿਸੇ ਦੀ ਧੀ ਭੈਣ ਦੀ ਬਾਹ ਫੜੋਗੇ ਤਾਂ ਤੁਹਾਡੇ ਡੱਕਰੇ ਨਹੀਂ ਕਰੂਗਾ ਕੀ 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 ਮਤਲਬ ਤੁਸੀਂ ਸੇਹ ਦੇ ਰਹੇ ਹੋ ਕਿ ਇਸ ਤੋਂ ਬਿਨਾ ਪੰਜਾਬੀ ਗਾਇਕੀ ਸੰਪੂਰਨ ਨਹੀਂ ਹੋ ਸਕਦੀ ਇਹੋਗਾ ਇਹੋ ਮੈਨੂੰ ਇਕੱਲੇ ਹੀ ਨਾ ਨੇ ਨਹੀਂ ਕੀਤਾ ਇਦਾਂ ਪੰਜਾਬੀ ਦੇ ਬਹੁਤ ਸਾਰੇ ਗਾਇਕਾਂ ਨੇ ਜਿਹੜੇ ਪਹਿਲਾਂ ਤੋਂ ਗਾਣੇ ਸੀ ਜਾਂ ਲੱਚਰ ਸੀ ਜਿਨ੍ਹਾਂ ਨੂੰ ਢਾਲ ਬਣਾ ਕੇ ਜਾਂ ਜਿਨ੍ਹਾਂ ਦੇ ਅਗੇਂਸਟ ਗੁਰਦਾਸ ਮਾਨ ਟ੍ਰੈਂਡ ਵਿੱਚ ਆਉਂਦਾ ਕਿ ਗੁਰਦਾਸ ਮਾਨ ਸਾਫ਼ ਸੁਥਰਾ ਗਾਉਂਦਾ ਹੈ ਸੋਲੋ ਗਾਉਂਦਾ ਜੀ ਕੁੜੀ ਨਾਲ ਨਹੀਂ ਗਾਉਂਦਾ ਇਹ ਇਕੱਲਾ ਹੀ ਗਾਉਂਦਾ ਆ ਤੇ ਲੱਚਰ ਤਾਂ ਨਹੀਂ ਕਰਦਾ ਉਹਨਾਂ ਦੀ ਗਾਇਕੀ ਨੂੰ ਨਕਾਰ ਕੇ ਜੇਕਰ ਲੋਕਾਂ ਨੇ ਗੁਰਦਾਸ ਮਾਨ ਨੂੰ ਸਵਾਰਕਾਰ ਕੀਤਾ ਜੇ ਗੁਰਦਾਸ ਮਾਨ ਵੀ ਉਹਨਾਂ ਹਕਤਾਂ ਤੇ ਆ ਗਿਆ ਜਾਂ ਪੰਜਾਬ ਦੇ ਸੈਂਕੜੇ ਜਿਹੜੇ ਹੋਰ ਸਿੰਗਰ ਆ ਉਹ ਵੀ ਜੇ ਇਹੋ ਕੁਛੀ गा ਰਹੇ ਆ ਤਾਂ ਫਿਰ ਗੁਰਦਾਸ ਮਾਨ ਤੇ ਉਹਨਾਂ ਲੋਕਾਂ ਦੇ ਵਿੱਚ ਫਰਕ ਕੀ ਰਹਿ ਗਿਆ ਉਹ ਲੋਕ ਜਿਹੜੇ ਨੇ ਉਹ ਬਦਨਾਮ ਕਿਵੇਂ ਨੇ ਤੇ ਗੁਰਦਾਸ ਮਾਨ ਬਾਬਾ ਬੋੜ ਕਿਵੇਂ ਆ ਪੰਜਾਬੀ ਗਾਇਕੀ ਦੀ ਸੇਵਾ ਕਿਵੇਂ ਕਰ ਰਿਹਾ ਠੀਕ ਹੈ ਨਾ ਸੋ ਇੱਕ ਗੁਰਦਾਸ ਮਾਨ ਦਾ ਹੋਰ ਗੀਤ ਆ ਜਿਨੇ ਗੁਰਦਾਸ ਮਾਨ ਨੂੰ ਬਹੁਤ ਪ੍ਰਸਿੱਧੀ ਦਵਾਈ ਔਰ ਬੜੀ ਨਮੋਸ਼ੀ ਵੀ ਦਵਾਈ ਉਹ ਹੈਗਾ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ ਤੇ ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ ਇਹਨੂੰ ਕਲਚਰ ਦੇ ਨਾਲ ਜੋੜ ਕੇ ਠੀਕ ਆ ਲੋਕ ਘਰਾਂ ਦੀ ਸ਼ਰਾਬ ਕੱਢ ਕੇ ਪੀਂਦੇ ਰਹੇ ਆ ਤੇ ਬਹੁਤ ਸਾਰੀ ਦੁਨੀਆ ਦੇ ਵਿੱਚ ਤਕਰੀਬਨ ਚੱਲਦਾ ਆ ਪਰ ਉਹਨੂੰ ਤੁਸੀਂ ਜਦੋਂ ਗਲੋਰੀਫਾਈ ਕਰਦੇ ਆ ਇੱਕ ਉਹ ਬੰਦਾ ਗਲੋਰੀਫਾਈ ਕਰੇ ਜਿਹੜਾ ਕਹਿੰਦਾ ਕਿ ਮੈਂ ਪੰਜਾਬੀ ਬੋਲੀ ਦੀ ਸੇਵਾ ਕੀਤੀ ਆ ਮੈਂ ਪੰਜਾਬੀ ਅ ਮਾ ਬੋਲੀ ਚ ਮਿਠਾਸ ਭਰੀ ਆ ਜਦ ਮੈਂ ਦੁਨੀਆ ਇੰਟਰਨੈਸ਼ਨਲ ਲੈਵਲ ਤੇ ਬੋਲੀ ਨੂੰ ਲੈ ਕੇ ਗਿਆ ਆ ਤਾਂ ਫਿਰ ਇਹ ਜਿਹੜੀਆਂ ਗੱਲਾਂ ਆ ਜੋ ਤੁਸੀਂ ਵਿਚਾਰੋਗੇ ਤਾਂ ਇਹਨਾਂ ਗੱਲਾਂ ਤੇ ਤੁਸੀਂ ਐਪਰੀਸ਼ੀਏਟ ਨਹੀਂ ਕਰ ਸਕਦੇ ਕਿਸੇ ਵੀ ਸੰਕਲੋ ਜਿਹੜੀ ਗੱਲ ਗਲਤ ਆ ਉਹ ਗਲਤ ਆ ਜਿਹੜੀ ਮਾੜੀ ਆ ਉਹ ਮਾੜੀ ਆ ਹੁਣ ਮੈਨੂੰ ਆਮ ਦੇਖਣ ਨੂੰ ਮਿਲ ਰਿਹਾ ਕਿ ਗੁਰਦਾਸ ਮਾਨ ਨੇ ਤੇ ਇੰਨੇ ਚੰਗੇ ਗਾਏ ਗੀਤ ਗਾਏ ਆ ਤੇ ਤੁਸੀਂ ਇਹਨਾਂ ਨੂੰ ਮਾੜੇ ਕਹਿ ਰਹੇ ਹੋ ਜੇ ਦੋ ਚਾਰ ਮਾੜੇ ਵੀ ਗਾਤੇ ਫਿਰ ਕੀ ਹੋ ਗਿਆ ਚਲੋ ਤੁਹਾਨੂੰ ਮਾੜੇ ਨਹੀਂ ਲੱਗਦੇ ਉਹ ਤانوں objection ਨਹੀਂਗਾ ਜੇ ਨੂੰ ਹੋ ਸਕਦਾ ਉਹਨੂੰ ਹੋ ਸਕਦਾ ਇੱਕ ਕਾਨੂੰਨ ਥੋੜੀ ਆ ਪਰ ਤੁਸੀਂ ਮਾੜੀ ਗੱਲ ਨੂੰ ਮਾੜਾ ਨਹੀਂ ਕਹਿਣਾ ਜੇ ਉਹਨੂੰ ਕਿਸੇ ਵੀ ਗੱਲ ਨੂੰ 100 ਬੰਦਾ 200 ਬੰਦਾ ਚੰਗਾ ਕਹਿ ਰਿਹਾ ਤਾਂ ਦੋ ਬੰਦੇ ਜਿਹੜੇ objection ਨਹੀਂ ਕਰ ਸਕਦੇ ਕਿੱਥੋਂ ਦਾ ਕਾਨੂੰਨ ਹੈ ਇੱਥੇ ਕਿਹੜਾ ਵੋਟਾਂ ਪੈਂਦੇ ਆ ਠੀਕ ਹੈ ਨਾ ਤੁਸੀਂ ਨਹੀਂ ਕਹਿ ਸਕਦੇ ਕਹਿ ਸਕਦੇ ਆ ਸੋ ਮਤਲਬ ਆ ਕਿ ਆਪਣੇ ਆਪ ਨੂੰ ਜਦੋਂ ਤੁਸੀਂ ਟ੍ਰੈਂਡ ਬੇਕਰ ਹੋ ਜਦੋਂ ਤੁਸੀਂ ਬਾਬਾ ਬੋਡ ਵੀ ਕਹਾਉਂਦੇ ਆ ਤਾਂ ਫਿਰ ਤੁਸੀਂ ਇਹੋ ਜਿਹੇ ਜਦੋਂ ਯੂ نو ਚੀਜ਼ਾਂ ਸੁਣਾਉਂਦੇ ਆ ਲੋਕਾਂ ਨੂੰ ਤੁਹਾਡੇ ਵਿੱਚ ਤੇ ਆਮ ਚਾਲੂ ਗਾਇਕਾਂ ਦੀ ਚਾਲੂ ਗਾਇਕੀ ਦੇ ਵਿੱਚ ਫਰਕ ਨਹੀਂ ਰਹਿ ਜਾਂਦਾ ਤੇ ਫਿਰ ਤੁਸੀਂ ਆਪਣੀਆਂ ਮਨਮਰਜ਼ੀਆਂ ਦੇ ਨਾਲ ਅਰਥਾਂ ਦੇ ਅਨਰਥ ਕਰਦੇ ਹੋ ਜਿਵੇਂ ਹੁਣੇ-ਹੁਣੇ ਗੁਰਦਾਸ ਮਾਨ ਨੇ ਕੀਤਾ ਕਿ ਉਹ ਦੀ ਬੱਤੀ ਵਾਲੀ ਗੱਲ ਆ ਉਹ ਗਾਲ ਨਹੀਂ ਗਈ ਬੱਤੀ ਦਾ ਆਪਣੇ ਤਰੀਕੇ ਦੇ ਨਾਲ ਉਹਦਾ ਅਰਥ ਕੱਢ ਲਿਆ ਕਿ ਬੱਤੀ ਦਾ ਆਹ ਹੁੰਦੀ ਆ ਸੋ ਆਪਣੇ ਆਪ ਨੂੰ ਜਸਟੀਫਾਈ ਕਰਨਾ ਵੀ ਮੈਂ ਝੂਠਾ ਹੋ ਹੀ ਨਹੀਂ ਸਕਦਾ ਮੈਂ ਝੂਠਾ ਹੈ ਹੀ ਨਹੀਂਗਾ ਤੇ ਜ਼ਿੱਦ ਕਰਨੀ ਕਿ ਹੁਣ ਅਮਰੀਕਾ ਦੇ ਵਿੱਚ ਉਹਨਾਂ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਦੇ ਸ਼ੋਅ ਹੋਣ ਜਾ ਰਹੇ ਆ ਤੇ ਚਰਚਾ ਇਸੇ ਕਰਕੇ ਚੜੀ ਆ ਸੋ ਇਹ ਜਿਹੜੀਆਂ ਕਲਾ ਬਾਜ਼ੀਆਂ ਆ ਕਲਾਕਾਰਾਂ ਦੀਆਂ ਇਹਨਾਂ ਨੂੰ ਸਾਨੂੰ ਵਿਚਾਰ ਚਰਚਾ ਚ ਲਿਆਉਣਾ ਚਾਹੀਦਾ ਵਿਚਾਰ ਚਰਚਾਵਾਂ ਹੁੰਦੀਆਂ ਇਸ ਕਰਕੇ ਆ ਕਿ ਚੰਗੇ ਮਾੜੇ ਦੀ ਪਰਖ ਹੋ ਸਕੇ ਜਿਹੜਾ ਸਾਡਾ ਸਮਾਜ ਆ ਨਾ ਅੱਜ ਅਸੀਂ ਸਾਰੇ ਕਹਿੰਦੇ ਨਿਗਰ ਗਿਆ ਹਰ ਇੱਕ ਖੇਤਰ ਦੇ ਵਿੱਚ ਨਿਗਾਰ ਆ ਗਿਆ ਇਹ ਤਾਂ ਆ ਗਿਆ ਕਿਉਂਕਿ ਨਿਗਾਰ ਪੈਦਾ ਕਰਨ ਵਾਲੇ ਲੋਕ ਸਥਾਪਿਤ ਹੋ ਗਏ ਤਾਂ ਜਿਹੜੀਆਂ ਨਿਗਾਰ ਵਾਲੀਆਂ ਚੀਜ਼ਾਂ ਸੀਗੀਆਂ ਉਹ ਵੀ ਸਥਾਪਿਤ ਹੋ ਗਈਆਂ ਸਥਾਪਿਤ ਹੋਈ ਚੀਜ਼ ਨੂੰ ਤੋੜਨਾ ਬਹੁਤ ਔਖਾ ਹੁੰਦਾ ਹੁਣ ਪੰਜਾਬੀ ਗਾਇਕੀ ਦੇ ਵਿੱਚ ਜੋ ਕੋਈ ਮਰਜ਼ੀ ਗਾਈ ਜਾਵੇ ਕੋਈ ਪੁੱਛਦਾ ਨਹੀਂ ਅਸ਼ਲੀਲਤਾ ਦੀ ਕੋਈ ਡੈਫੀਨੇਸ਼ਨ ਨਹੀਂਗੀ ਅਗਲੇ ਕਹਿੰਦੇ ਨਾ ਸੁਣੋ ਹੁਣ ਸਾਨੂੰ ਵੀ ਕਹਿੰਦੇ ਤੁਸੀਂ ਗਾਣੇ ਨਾ ਸੁਣੋ ਤੁਸੀਂ ਨਾ ਸੁਣਦੇ ਯਾਰ ਸਪੀਕਰ ਦੇ ਉੱਤੇ ਗਾਣਾ ਵੱਜ ਰਿਹਾ ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਤੁਸੀਂ ਲੰਘ ਰਹੇ ਹੋ ਗਲੀ ਮੱਲੇ ਦੇ ਵਿੱਚ ਉਹ ਵੀ ਤੁਸੀਂ ਆਪਣੇ ਘਰੇ ਬੈਠੇ ਹੋ ਤੁਹਾਡੇ ਘਰ ਵਿਹੜੇ ਦੇ ਵਿੱਚ ਬੈਠਿਆਂ ਨੂੰ ਛੱਤ ਤੇ ਬੈਠਿਆਂ ਨੂੰ ਤੁਹਾਨੂੰ ਗੀਤ ਸੁਣਦਾ ਤੁਸੀਂ ਕਿੰਨੀ ਕੁ ਦੇਰ ਕੰਨਾਂ ਨੂੰ ਬੰਦ ਕਰ ਲਓਗੇ ਕੋ ਸਪੀਕਰਾਂ ਤੇ ਪਹਿਲਾਂ ਗਾਣੇ ਵੱਜਦੇ ਹੁੰਦੇ ਸੀ ਠੀਕ ਹੈ ਨਾ ਹੁਣ ਵੀ ਤੁਸੀਂ ਕਿਤੇ ਜਾਂਦੇ ਹੋ ਤੁਹਾਨੂੰ ਗਾਣਾ ਸੁਣ ਪੈਂਦਾ ਤੁਸੀਂ ਕੰਨਾਂ ਚ ਗੁਲੀਆਂ ਦੇ ਕੇ ਕੰਨ ਥੋੜੀ ਬੰਦ ਕਰ ਲਓਗੇ ਆਵਾਜ਼ ਆ ਸਾਊਂਡ ਥੋੜੇ ਤੱਕ ਪਹੁੰਚਣੀ ਪਹੁੰਚਣੀ ਤੁਸੀਂ ਨਾ ਚਾਹੁੰਦੇ ਹੋਇਆ ਵੀ ਤੁਹਾਨੂੰ ਸੁਣਨਾ ਪੈਂਦਾ ਠੀਕ ਹੈ ਸੋ ਦਲੀਲਾਂ ਜਿਹੜੀਆਂ ਆ ਉਹ ਥੋੜੀਆਂ ਜੀਆਂ ਇਦਾਂ ਦੀਆਂ ਹੋਣੇ ਚਾਹੀਦੀਆਂ ਜਿਹੜੀਆਂ ਸਮਾਜ ਦੀ ਬਿਹਤਰ ਲਈ ਹੋਣ ਨਾ ਕਿ ਧੜਾ ਪਾਉਣ ਲਈ ਗੱਲ ਹੋਵੇ ਸਾਡਾ ਸੁਭਾਅ ਬਣ ਗਿਆ ਧੜ ਅਸੀਂ ਧੜੇ ਬੰਦਕ ਲੋਕ ਹੈ ਬਹੁਤ ਬੁਰੀ ਤਰ੍ਹਾਂ ਦੇ ਨਾਲ ਧੜੇ ਬੰਦੀਆਂ ਚ ਅਸੀਂ ਗਰਸੇ ਹੋਏ ਲੋਕ ਹੈ